ਨਮਸਕਾਰ, DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਅਮਰੀਕਾ ਜਾਣ ਵਾਲੇ ਜਿਹੜੇ ਨਵੇਂ ਲੋਕ ਨੇ, ਉਹਨਾਂ ਵਾਸਤੇ ਚਿੰਤਾ ਵਾਲੀ ਖਬਰ ਹੈ, ਲੇਕਿਨ ਜਿਹੜੇ ਅਮਰੀਕਾ ਦੇ ਵਿੱਚ ਰਹਿ H one B visa ਦੇ, ਉਹਨਾਂ ਲਈ ਰਾਹਤ ਦੀ ਖਬਰ ਹੈ। ਦਰਅਸਲ ਪਹਿਲਾਂ H one B visa ਤੇ ਸੌ ਗੁਣਾ ਜਿਹੜੀ ਫੀਸ ਵਧਾਈ ਗਈ ਸੀ, ਉਹ ਸਿਰਫ ਨਵੀਆਂ ਐਪਲੀਕੇਸ਼ਨਸ ਵਾਸਤੇ ਹੈ। ਇਹ ਕਲੀਅਰ ਕਰ ਦਿੱਤਾ ਹੈ ਟਰੰਪ ਪ੍ਰਸ਼ਾਸਨ ਨੇ ਕਿ ਉਹ ਨਵੀਆਂ ਐਪਲੀਕੇਸ਼ਨਸ ਵਾਸਤੇ ਨੇ, ਜਿਹੜੇ ਉੱਥੇ ਰਹਿ ਰਹੇ ਨੇ ਜਾਂ ਜਿਨ੍ਹਾਂ ਨੇ ਨਵੀਨੀਕਰਨ ਕਰਵਾਉਣਾ ਆ। ਜਿਨ੍ਹਾਂ ਕੋਲ ਆਲਰੇਡੀ ਵੀਜ਼ਾ ਹੈਗਾ, ਉਹਨਾਂ ਤੇ ਇਸ ਹੁਕਮ ਦਾ ਕੋਈ ਫਰਕ ਨਹੀਂ ਪਏਗਾ। ਇਹ ਟਰੰਪ ਪ੍ਰਸ਼ਾਸਨ ਨੇ ਕਲੀਅਰ ਕਰ ਦਿੱਤਾ ਹੈ। ਹਾਲਾਂਕਿ ਇਸ ਆਰਡਰ ਤੋਂ ਬਾਅਦ, ਜਦੋਂ ਇਹ ਆਰਡਰ ਕੀਤਾ ਸ਼ੁੱਕਰਵਾਰ ਨੂੰ ਟਰੰਪ ਪ੍ਰਸ਼ਾਸਨ ਵੱਲੋਂ ਆਰਡਰ ਕੀਤਾ ਗਿਆ, ਤੇ ਉਸ ਤੋਂ ਬਾਅਦ ਇਹ ਭਾਜੜਾਂ ਪੈ ਗਈਆਂ ਸੀਗੀਆਂ, ਕਿਉਂਕਿ ਕੁਝ ਲੋਕ ਦੀਵਾਲੀ ਤੇ ਆਉਣਾ ਚਾਹੁੰਦੇ ਸੀ, ਉਹਨਾਂ ਨੇ ਆਪਣੀਆਂ ਟਿਕਟਾਂ ਵਾਪਸ ਕੀਤੀਆਂ, ਜਾਂ ਕੁਝ ਲੋਕ ਜਿਹੜੇ ਪਹਿਲਾਂ ਇਸ ਦੌੜ ਭੱਜ 'ਚ ਲੱਗ ਗਏ ਸਨ ਕਿ ਇੰਨੀ ਫੀਸ, ਯਾਨੀ ਤਕਰੀਬਨ ਅਠਾਸੀ ਲੱਖ ਰੁਪਈਆ ਕੌਣ ਭਰੇਗਾ। H one visa ਤੇ ਵਧਾਈ ਗਈ ਫੀਸ ਤੇ ਹੁਣ ਵੱਡਾ ਖੁਲਾਸਾ ਕੀਤਾ ਗਿਆ ਕਿ ਇਹ ਫੀਸ ਸਿਰਫ ਇੱਕ ਵਾਰ ਦੇਣੀ ਹੋਵੇਗੀ। ਪਹਿਲਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਇਹ ਫੀਸ ਹਰ ਸਾਲ, ਯਾਨੀ ਸਾਲ ਦਰ ਸਾਲ ਦੇਣੀ ਹੋਵੇਗੀ, ਜਿਸ ਨੂੰ ਲੈ ਕੇ ਜਿਹੜੇ ਪ੍ਰੋਫੈਸ਼ਨਲਸ ਹੈਗੇ ਨੇ, I T professionals ਉੱਥੇ ਕੰਮ ਕਰ ਰਹੇ ਨੇ, ਉਹਨਾਂ 'ਚ ਵੀ ਚਿੰਤਾ ਹੋ ਗਈ ਸੀ ਕਿ ਕਈਆਂ ਦੀ ਫੀਸ ਤਾਂ, ਕਈਆਂ ਦੀ ਤਾਂ ਸੈਲਰੀ ਵੀ ਜਿਹੜੀ ਹੈ ਉਹ ਫੀਸ ਤੋਂ ਘੱਟ ਸੀ, ਤੇ ਉਹ ਕਿੱਦਾਂ ਇਹ ਫੀਸ ਭਰਨਗੇ। ਲੇਕਿਨ ਹੁਣ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਜਿਹੜੇ ਉੱਥੇ ਕੰਮ ਕਰ ਰਹੇ ਆ, ਉਹਨਾਂ ਤੇ ਇਸ ਨਵੇਂ ਹੁਕਮਾਂ ਦਾ ਕੋਈ ਅਸਰ ਨਹੀਂ ਪਏਗਾ। ਸਿਰਫ ਨਵੀਂ ਅਰਜ਼ੀ ਤੇ ਹੀ ਇਹ ਫੀਸ ਲਾਗੂ ਹੋਵੇਗੀ ਜਿਹੜੀ ਐਲਾਨੀ ਗਈ ਹੈ। ਮੌਜੂਦਾ ਵੀਜ਼ਾ ਧਾਰਕਾਂ ਜਾਂ ਨਵੀਨੀਕਰਨ ਕਰਵਾਉਣ ਵਾਲੇ ਇਸ ਘੇਰੇ 'ਚ ਨਹੀਂ ਆਉਣਗੇ। ਯੂ ਐਸ 'ਚ ਭਾਰਤੀ I T ਪੇਸ਼ਾਵਰਾਂ ਸਣੇ ਹਜ਼ਾਰਾਂ ਮੁਲਾਜ਼ਮਾਂ ਨੂੰ ਇਹ ਵੱਡੀ ਰਾਹਤ ਮਿਲੀ ਹੈ ਇਸ ਹੁਕਮ ਤੋਂ ਬਾਅਦ। ਪ੍ਰਭਾ ਯਾਨੀ ਇੱਕੀ ਸਤੰਬਰ ਤੋਂ ਪਹਿਲਾਂ ਜਿਹੜੇ ਜਮ੍ਹਾਂ ਕੀਤੇ ਗਏ ਬਿਨੈ ਪੱਤਰ, ਯਾਨੀ ਐਪਲੀਕੇਸ਼ਨ ਜਿਹੜੀ ਜਮ੍ਹਾਂ ਕੀਤੀਆਂ ਗਈਆਂ ਨੇ, ਉਹਨਾਂ ਤੇ ਵੀ ਇਸ ਦਾ ਕੋਈ ਅਸਰ ਨਹੀਂ ਪਏਗਾ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਕੰਪਨੀਆਂ ਨੂੰ H one B visa ਵਾਲੇ ਮੁਲਾਜ਼ਮਾਂ ਲਈ ਹਰ ਸਾਲ ਇੱਕ ਲੱਖ ਡਾਲਰ, ਯਾਨੀ ਕਰੀਬ ਅਠਾਸੀ ਲੱਖ ਰੁਪਏ ਦਾ ਭੁਗਤਾਨ ਕਰਨਾ ਹੋਵੇਗਾ। H one B visa Bharati I T ਪੇਸ਼ੇਵਰਾਂ ਵਿਚਕਾਰ ਬਹੁਤ ਮਸ਼ਹੂਰ ਹੈ। ਇਹ ਤਿੰਨ ਸਾਲਾਂ ਲਈ ਮਾਨਤਾ ਪ੍ਰਾਪਤ ਹੁੰਦਾ ਹੈ ਤੇ ਇਸ ਨੂੰ ਤਿੰਨ ਹੋਰ ਸਾਲਾਂ ਦੇ ਲਈ ਵਧਾਇਆ ਜਾ ਸਕਦਾ ਹੈ। ਇੱਕੀ ਸਤੰਬਰ ਦੀ ਰਾਤ ਬਾਰਾਂ ਵੱਜ ਕੇ ਇੱਕ ਮਿੰਟ ਤੇ ਲਾਗੂ ਇਹ ਫੀਸ ਵਾਧੇ ਦੇ ਹੁਕਮ ਨਾਲ ਭਾਰਤੀ ਪੇਸ਼ੇਵਰਾਂ ਲਈ ਅਮਰੀਕਾ ਜਾਣਾ ਮਹਿੰਗਾ ਹੋ ਜਾਵੇਗਾ, ਯਾਨੀ ਹੋ ਚੁੱਕਿਆ ਹੈ। ਅਮਰੀਕੀ ਨਾਗਰਿਕਤਾ ਤੇ ਇਮੀਗ੍ਰੇਸ਼ਨ ਸੇਵਾ ਯਾਨੀ U S C I S ਨੇ ਕਿਹਾ ਹੈ ਕਿ ਰਾਸ਼ਟਰਪਤੀ ਟਰੰਪ ਦੀ ਨਵੀਂ ਵੀਜ਼ਾ ਨੀਤੀ ਸਿਰਫ ਉਹਨਾਂ ਨਵੇਂ ਬਿਨੈਕਾਰਾਂ ਤੇ ਲਾਗੂ ਹੋਵੇਗੀ ਜੋ ਅਜੇ ਤੱਕ ਜਮ੍ਹਾਂ ਨਹੀਂ ਕੀਤੇ ਗਏ, ਯਾਨੀ ਜੋ ਫੀਸਾਂ, ਜੋ ਐਪਲੀਕੇਸ਼ਨ ਅਜੇ ਜਮ੍ਹਾਂ ਨਹੀਂ ਹੋਈਆਂ, ਇਹ ਸਿਰਫ ਨਵੇਂ ਹੁਕਮ ਜਿਹੜੇ ਹੈ ਉਹਨਾਂ ਤੇ ਹੀ ਲਾਗੂ ਹੈ। ਇੱਕੀ ਸਤੰਬਰ ਤੋਂ ਪਹਿਲਾਂ ਜਮ੍ਹਾਂ ਕੀਤੇ ਗਏ ਜਿੰਨੇ ਵੀ ਬਿਨਾਂ ਪ- ਬਿਨੇ ਪੱਤਰ ਨੇ, ਉਹਨਾਂ ਤੇ ਇਹ ਲਾਗੂ ਨਹੀਂ ਹੋਵੇਗੀ। ਫਿਲਹਾਲ ਅਮਰੀਕਾ ਤੋਂ ਜੋ ਲੋਕ ਬਾਹਰ ਹਨ, ਉਹਨਾਂ ਨੂੰ ਵੀ ਦੇਸ਼ 'ਚ ਦੁਬਾਰਾ ਦਾਖਲੇ ਦੇ ਲਈ ਫੀਸ ਨਹੀਂ ਦੇਣੀ ਹੋਏਗੀ, ਕਿਉਂਕਿ ਇੱਕਦਮ ਅਫਰਾ ਤਫਰੀ ਮਚ ਗਈ ਸੀ। ਲੋਕ ਆਪਣੀਆਂ ਟਿਕਟਾਂ ਵਾਪਸ ਕਰਨ ਲੱਗ ਪਏ ਸਨ, ਕਿਉਂਕਿ ਜੋ ਲੋਕ ਅਮਰੀਕਾ ਤੋਂ ਦੀਵਾਲੀ ਤੇ ਆਉਣਾ ਚਾਹੁੰਦੇ ਸੀ ਆਪਣੇ ਆਪਣੇ ਘਰਾਂ 'ਚ, ਉਹਨਾਂ ਨੇ ਵੀ ਟਿਕਟਾਂ ਵਾਪਸ ਕਰਨੀਆਂ ਸ਼ੁਰੂ ਕਰ ਦਿੱਤੀਆਂ। ਵਾਈਟ ਹਾਊਸ ਦੀ ਤਰਜਮਾਨ ਟੋਲਰ ਰੋਜ਼ਰਜ਼ ਨੇ ਦੱਸਿਆ ਕਿ ਮੌਜੂਦਾ ਵੀਜ਼ਾ ਧਾਰਕਾਂ ਨੂੰ ਇਹ ਫੀਸ ਨਹੀਂ ਦੇਣੀ ਪਵੇਗੀ। ਜਿਨ੍ਹਾਂ ਲੋਕਾਂ ਨੂੰ ਵੀਜ਼ਾ ਮਿਲ ਚੁੱਕਾ ਹੈ ਜਾਂ ਜਿਨ੍ਹਾਂ ਨਵਿਆਉਣਾ ਜਿਨ੍ਹਾਂ ਨੇ ਨਵਿਆਉਣਾ ਹੈ, ਉਹਨਾਂ ਨੂੰ ਵੀ ਇਹ ਫੀਸ ਨਹੀਂ ਦੇਣੀ ਪਵੇਗੀ। ਉਹਨਾਂ ਕਿਹਾ ਕਿ ਰਾਸ਼ਟਰਪਤੀ ਟਰੰਪ ਨੇ ਅਮਰੀਕੀ ਕਾਮਿਆਂ ਨੂੰ ਪਹਿਲ ਦੇਣ ਦਾ ਵਾਅਦਾ ਕੀਤਾ ਸੀ। ਇਹ ਸਮਝਦਾਰੀ ਭਰਿਆ ਕਦਮ ਕੰਪਨੀਆਂ ਨੂੰ ਸਿਸਟਮ ਦਾ ਗਲਤ ਇਸਤੇਮਾਲ ਕਰਨ ਤੇ ਤਨਖਾਹ ਘੱਟ ਕਰਨ ਤੋਂ ਰੋਕੇਗਾ। ਇਹ ਸਭ ਕੁਝ ਜਿਹੜੇ ਅਮਰੀਕਾ ਪ੍ਰਸ਼ਾਸਨ ਦੇ ਲੋਕ ਨੇ, ਯਾਨੀ ਵਾਈਟ ਵਾਈਟ ਹਾਊਸ ਦੀ ਇੱਕ ਪ੍ਰੈਸ ਪ੍ਰੈਸ ਸਕੱਤਰ ਹੈਗੀ ਹੈ ਕੈਰੋਲਿਨ ਲਿਵਿਟ, ਉਹਨਾਂ ਨੇ ਵੀ ਐਕਸ ਤੇ ਲਿਖਿਆ ਹੈ ਕਿ ਸਪਸ਼ਟ ਰੂਪ ਨਾਲ ਦੱਸ ਦਈਏ ਕਿ ਇੱਕ ਲੱਖ ਡਾਲਰ ਦੀ ਫੀਸ ਸਾਲਾਨਾ ਨਹੀਂ ਬਲਕਿ ਇੱਕ ਵਾਰ ਦੀ ਹੋਵੇਗੀ। ਇਹ ਫੀਸ ਸਿਰਫ ਅਪਲਾਈ ਕਰਨ ਸਮੇਂ ਹੀ ਲਈ ਜਾਵੇਗੀ। ਜਿਨ੍ਹਾਂ ਕੋਲ ਪਹਿਲਾਂ ਤੋਂ ਹੀ H one B visa ਹੈਗਾ, ਜਿਹੜੇ ਦੇਸ਼ ਤੋਂ ਬਾਹਰ ਹਨ, ਉਹਨਾਂ ਤੋਂ ਦੁਬਾਰਾ ਦਾਖਲੇ ਲਈ ਇੱਕ ਲੱਖ ਡਾਲਰ ਨਹੀਂ ਲਏ ਜਾਣਗੇ। H one B visa ਤੇ ਧਾਰਕ ਪਹਿਲਾਂ ਵਾਂਗ ਹੀ ਦੇਸ਼ ਤੋਂ ਬਾਹਰ ਜਾ ਸਕਦੇ ਹਨ ਤੇ ਵਾਪਸ ਆ ਸਕਦੇ ਹਨ। ਨਿਯਮਾਂ 'ਚ ਬਦਲਾਅ ਨਾਲ ਉਹਨਾਂ ਦੀ ਇਸ ਦੁਚਿੱਤੀ ਤੇ ਕੋਈ ਅਸਰ ਨਹੀਂ ਪਵੇਗਾ। ਇਹ ਬਹੁਤ ਰਾਹਤ ਵਾਲੀ ਖਬਰ ਹੈ ਕਿ ਇਹ ਫੀਸ ਜਿਹੜੀ ਹੈ ਨਵੇਂ ਬਿਨੈਕਾਰਾਂ ਦੇ ਵਾਸਤੇ ਹੈ ਔਰ ਪੁਰਾਣਿਆਂ ਤੇ ਇਸ ਦਾ ਕੋਈ ਅਸਰ ਨਹੀਂ ਪਏਗਾ।